ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਵਿਆਹ ਤੋਂ ਬਾਅਦ ਸੋਹਰੇ ਘਰ 'ਚ ਆਇਆ ਐਸਾ ਮੋੜ ਕਿ ਕੁੜੀ ਦੀ ਜ਼ਿੰਦਗੀ ਤਬਾਹ ਹੋ ਗਈ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਕਹਾਣੀ ਬਾਰੇ ਜੋ ਤੁਹਾਡੇ ਦਿਲ ਨੂੰ ਛੂਹ ਜਾਵੇਗੀ, ਜੋ ਤੁਹਾਨੂੰ ਰੋਣ ਤੇ ਹੱਸਣ ਵਾਲੇ ਪਲਾਂ ਵਿੱਚ ਲੈ ਜਾਵੇਗੀ, ਪਰ ਅੰਤ ਵਿੱਚ ਇੱਕ ਸਬਕ ਵੀ ਦੇ ਜਾਵੇਗੀ। ਕਲਪਨਾ ਕਰੋ ਇੱਕ ਨੌਜਵਾਨ ਕੁੜੀ ਨੂੰ ਜਿਸ ਦਾ ਨਾਂ ਸੀ ਸਿਮਰਨ। ਸਿਮਰਨ ਇੱਕ ਛੋਟੇ ਜਿਹੇ ਪਿੰਡ ਵਿੱਚ ਵੱਡੀ ਹੋਈ ਸੀ, ਜਿੱਥੇ ਹਰ ਰੋਜ਼ ਸਵੇਰ ਨੂੰ ਪੰਛੀਆਂ ਦੀ ਚਹਿਚਹਾਟ ਤੇ ਖੇਤਾਂ ਦੀ ਹਰਿਆਲੀ ਉਸ ਨੂੰ ਜ਼ਿੰਦਗੀ ਦੀ ਖੂਬਸੂਰਤੀ ਸਿਖਾਉਂਦੀ ਸੀ। ਉਹ ਪੜ੍ਹਾਈ ਵਿੱਚ ਤੇਜ਼ ਸੀ, ਘਰ ਵਿੱਚ ਮਾਂ ਦੀ ਮਦਦ ਕਰਦੀ ਤੇ ਆਪਣੇ ਸੁਪਨੇ ਵੇਖਦੀ ਕਿ ਇੱਕ ਦਿਨ ਉਹ ਇੱਕ ਵੱਡੀ ਨੌਕਰੀ ਕਰੇਗੀ ਤੇ ਆਪਣੇ ਪਰਿਵਾਰ ਨੂੰ ਖੁਸ਼ੀਆਂ ਨਾਲ ਭਰ ਦੇਵੇਗੀ। ਪਰ ਜ਼ਿੰਦਗੀ ਵਿੱਚ ਵਿਆਹ ਇੱਕ ਅਜਿਹਾ ਮੋੜ ਹੈ ਜੋ ਸਭ ਕੁਝ ਬਦਲ ਦਿੰਦਾ ਹੈ। ਸਿਮਰਨ ਦਾ ਵਿਆਹ ਇੱਕ ਚੰਗੇ ਪਰਿਵਾਰ ਵਿੱਚ ਹੋਇਆ, ਜਿੱਥੇ ਉਸ ਦਾ ਪਤੀ ਰਾਜ ਇੱਕ ਬੈਂਕ ਵਿੱਚ ਨੌਕਰੀ ਕਰਦਾ ਸੀ। ਵਿਆਹ ਵਾਲੇ ਦਿਨ ਉਹ ਲਾਲ ਜੋੜੇ ਵਿੱਚ ਬਹੁਤ ਸੋਹਣੀ ਲੱਗ ਰਹੀ ਸੀ। ਉਸ ਦੇ ਚਿਹਰੇ ਤੇ ਖੁਸ਼ੀ ਦੀ ਚਮਕ ਸੀ ਤੇ ਉਹ ਸੋਚ ਰਹੀ ਸੀ ਕਿ ਹੁਣ ਉਸ ਦੀ ਜ਼ਿੰਦਗੀ ਇੱਕ ਰਾਜਕੁਮਾਰੀ ਵਾਂਗ ਬੀਤੇਗੀ। ਪਰ ਕੌਣ ਜਾਣਦਾ ਸੀ ਕਿ ਇਹ ਖੁਸ਼ੀਆਂ ਬਸ ਇੱਕ ਭਰਮ ਹਨ। ਸਹੁਰੇ ਘਰ ਪਹੁੰਚਦੇ ਹੀ ਉਸ ਨੂੰ ਅਹਿਸਾਸ ਹੋਇਆ ਕਿ ਇੱਥੇ ਕੁਝ ਗੜਬੜ ਹੈ। ਉਸ ਦੀ ਸੱਸ ਬਹੁਤ ਸਖਤ ਸੀ, ਜੋ ਹਰ ਗੱਲ ਤੇ ਟੋਕਦੀ ਰਹਿੰਦੀ ਤੇ ਉਸ ਦਾ ਪਤੀ ਰਾਜ ਵੀ ਘਰ ਵਿੱਚ ਆਉਂਦੇ ਹੀ ਚੁੱਪ ਹੋ ਜਾਂਦਾ। ਪਹਿਲੇ ਕੁਝ ਦਿਨ ਤਾਂ ਠੀਕ ਲੰਘੇ, ਪਰ ਫਿਰ ਆਇਆ ਉਹ ਮੋੜ ਜੋ ਸਿਮਰਨ ਦੀ ਜ਼ਿੰਦਗੀ ਨੂੰ ਤਬਾਹ ਕਰਨ ਵਾਲਾ ਸੀ। ਇੱਕ ਰਾਤ ਜਦੋਂ ਰਾਜ ਨੇ ਉਸ ਨੂੰ ਦੱਸਿਆ ਕਿ ਉਸ ਦੇ ਪਰਿਵਾਰ ਵਿੱਚ ਇੱਕ ਰਾਜ਼ ਹੈ ਜੋ ਵਿਆਹ ਤੋਂ ਪਹਿਲਾਂ ਲੁਕਾਇਆ ਗਿਆ ਸੀ। ਰਾਜ ਦਾ ਭਰਾ ਇੱਕ ਨਸ਼ੇੜੀ ਸੀ, ਜੋ ਘਰ ਵਿੱਚ ਚੋਰੀਆਂ ਕਰਕੇ ਪੈਸੇ ਖਰਚਦਾ ਰਹਿੰਦਾ ਸੀ ਤੇ ਸੱਸ ਨੇ ਵਿਆਹ ਵਿੱਚ ਦਿੱਤੇ ਗਹਿਣੇ ਵੇਚ ਕੇ ਉਸ ਨੂੰ ਬਚਾਉਣਾ ਸ਼ੁਰੂ ਕਰ ਦਿੱਤਾ। ਸਿਮਰਨ ਨੂੰ ਇਹ ਸੁਣ ਕੇ ਝਟਕਾ ਲੱਗਾ, ਪਰ ਉਹ ਚੁੱਪ ਰਹੀ ਕਿਉਂਕਿ ਉਹ ਆਪਣੇ ਨਵੇਂ ਘਰ ਨੂੰ ਬਚਾਉਣਾ ਚਾਹੁੰਦੀ ਸੀ। ਪਰ ਇਹ ਬਸ ਸ਼ੁਰੂਆਤ ਸੀ। ਹੌਲੀ-ਹੌਲੀ ਉਸ ਤੇ ਦਬਾਅ ਵੱਧਦਾ ਗਿਆ। ਉਹ ਰੋਜ਼ਾਨਾ ਘਰ ਵਿੱਚ ਕੰਮ ਕਰਦੀ, ਪਰ ਕੋਈ ਵੀ ਤਾਰੀਫ ਨਹੀਂ ਮਿਲਦੀ। ਰਾਜ ਵੀ ਆਪਣੇ ਪਰਿਵਾਰ ਦੇ ਮਾਮਲੇ ਵਿੱਚ ਉਸ ਨੂੰ ਸਹਾਰਾ ਨਹੀਂ ਦਿੰਦਾ, ਬਲਕਿ ਉਲਟਾ ਉਸ ਨੂੰ ਹੀ ਗਲਤ ਠਹਿਰਾਉਂਦਾ। ਇੱਕ ਦਿਨ ਜਦੋਂ ਉਸ ਨੇ ਵਿਰੋਧ ਕੀਤਾ ਤਾਂ ਸੱਸ ਨੇ ਉਸ ਨੂੰ ਥੱਪੜ ਮਾਰ ਦਿੱਤਾ ਤੇ ਰਾਜ ਨੇ ਚੁੱਪ ਰਹਿ ਕੇ ਉਸ ਨੂੰ ਅਲੱਗ ਕਰ ਦਿੱਤਾ। ਸਿਮਰਨ ਦੀ ਜ਼ਿੰਦਗੀ ਹੁਣ ਇੱਕ ਜੇਲ੍ਹ ਵਾਂਗ ਬਣ ਗਈ ਸੀ, ਜਿੱਥੇ ਉਹ ਰੋਜ਼ ਰੋਂਦੀ ਰਹਿੰਦੀ ਤੇ ਆਪਣੇ ਮਾਪਿਆਂ ਨੂੰ ਯਾਦ ਕਰਦੀ। ਇਹ ਕਹਾਣੀ ਤੁਹਾਨੂੰ ਇੰਨੀ ਡੂੰਘੀ ਲੱਗੇਗੀ ਕਿ ਤੁਸੀਂ ਅੱਗੇ ਵੀ ਸੁਣਨਾ ਚਾਹੋਗੇ, ਕਿਉਂਕਿ ਇਹ ਬਸ ਸ਼ੁਰੂ ਹੈ। ਸਿਮਰਨ ਦੇ ਵਿਆਹ ਨੂੰ ਹੁਣ ਛੇ ਮਹੀਨੇ ਹੋ ਗਏ ਸਨ, ਪਰ ਉਸ ਨੂੰ ਲੱਗਦਾ ਸੀ ਜਿਵੇਂ ਛੇ ਸਾਲ ਬੀਤ ਗਏ ਹੋਣ। ਰੋਜ਼ ਸਵੇਰ ਨੂੰ ਉੱਠ ਕੇ ਘਰ ਦੇ ਸਾਰੇ ਕੰਮ ਕਰਨੇ ਪੈਂਦੇ, ਚਾਹੇ ਉਹ ਬਿਮਾਰ ਹੀ ਕਿਉਂ ਨਾ ਹੋਵੇ।
ਉਸ ਦੀ ਨਨਾਣ ਤੇ ਜੇਠਾਣੀ ਵੀ ਉਸ ਨੂੰ ਤੰਗ ਕਰਦੀਆਂ ਰਹਿੰਦੀਆਂ, ਕਹਿੰਦੀਆਂ ਕਿ ਤੂੰ ਤਾਂ ਸ਼ਹਿਰ ਵਿੱਚ ਵੱਡੀ ਹੋਈ ਹੈ, ਪਰ ਘਰ ਵਿੱਚ ਕੰਮ ਨਹੀਂ ਆਉਂਦਾ। ਸਿਮਰਨ ਨੇ ਕਈ ਵਾਰ ਰਾਜ ਨੂੰ ਆਪਣੀਆਂ ਮੁਸ਼ਕਲਾਂ ਦੱਸੀਆਂ, ਪਰ ਉਹ ਹਮੇਸ਼ਾ ਕਹਿੰਦਾ ਕਿ ਮਾਂ ਨੂੰ ਨਾ ਗਲਤ ਕਹਿ, ਉਹ ਬਜ਼ੁਰਗ ਹੈ। ਇੱਕ ਦਿਨ ਆਇਆ ਉਹ ਭਿਆਨਕ ਮੋੜ ਜੋ ਸਭ ਕੁਝ ਬਦਲ ਦੇਣ ਵਾਲਾ ਸੀ। ਰਾਜ ਦੇ ਭਰਾ ਨੇ ਨਸ਼ੇ ਵਿੱਚ ਘਰ ਵਿੱਚ ਆ ਕੇ ਹੰਗਾਮਾ ਖੜ੍ਹਾ ਕੀਤਾ ਤੇ ਉਸ ਨੇ ਸਿਮਰਨ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਸਿਮਰਨ ਨੇ ਆਪਣੇ ਆਪ ਨੂੰ ਬਚਾਇਆ, ਪਰ ਇਸ ਵਿੱਚ ਉਸ ਨੂੰ ਚੋਟ ਲੱਗ ਗਈ। ਜਦੋਂ ਰਾਜ ਘਰ ਆਇਆ ਤਾਂ ਸੱਸ ਨੇ ਗੱਲ ਨੂੰ ਉਲਟਾ ਘੁਮਾ ਦਿੱਤਾ, ਕਹਿੰਦੀ ਕਿ ਸਿਮਰਨ ਨੇ ਭਰਾ ਨੂੰ ਗਲਤ ਕਿਹਾ ਹੈ। ਰਾਜ ਨੇ ਬਿਨਾਂ ਸੋਚੇ ਸਿਮਰਨ ਨੂੰ ਮਾਰਿਆ ਤੇ ਉਸ ਨੂੰ ਕਮਰੇ ਵਿੱਚ ਬੰਦ ਕਰ ਦਿੱਤਾ। ਉਹ ਰਾਤ ਭਰ ਰੋਂਦੀ ਰਹੀ, ਆਪਣੇ ਪਿਛਲੇ ਜੀਵਨ ਨੂੰ ਯਾਦ ਕਰਦੀ। ਉਸ ਨੂੰ ਯਾਦ ਆਉਂਦਾ ਸੀ ਕਿ ਵਿਆਹ ਤੋਂ ਪਹਿਲਾਂ ਉਹ ਕਿੰਨੀ ਖੁਸ਼ ਸੀ, ਆਪਣੇ ਦੋਸਤਾਂ ਨਾਲ ਗੱਲਾਂ ਕਰਦੀ, ਫਿਲਮਾਂ ਵੇਖਦੀ। ਪਰ ਹੁਣ ਉਸ ਨੂੰ ਫੋਨ ਵੀ ਨਹੀਂ ਵਰਤਣ ਦਿੱਤਾ ਜਾਂਦਾ ਸੀ। ਅਗਲੇ ਦਿਨ ਉਸ ਨੇ ਆਪਣੇ ਮਾਪਿਆਂ ਨੂੰ ਫੋਨ ਕੀਤਾ, ਪਰ ਸੱਸ ਨੇ ਫੋਨ ਖੋਹ ਲਿਆ ਤੇ ਕਿਹਾ ਕਿ ਤੂੰ ਇੱਥੇ ਹੀ ਰਹੇਂਗੀ। ਸਿਮਰਨ ਦੀ ਜ਼ਿੰਦਗੀ ਹੁਣ ਇੱਕ ਨਰਕ ਬਣ ਗਈ ਸੀ, ਜਿੱਥੇ ਉਹ ਰੋਜ਼ਾਨਾ ਮਾਨਸਿਕ ਤੇ ਸਰੀਰਕ ਤਸੀਹੇ ਸਹਿੰਦੀ। ਉਸ ਨੂੰ ਖਾਣਾ ਵੀ ਘੱਟ ਮਿਲਦਾ ਤੇ ਉਹ ਕਮਜ਼ੋਰ ਹੋ ਗਈ। ਪਰ ਉਸ ਵਿੱਚ ਅਜੇ ਵੀ ਉਮੀਦ ਸੀ। ਉਹ ਸੋਚਦੀ ਕਿ ਸ਼ਾਇਦ ਰਾਜ ਬਦਲ ਜਾਵੇ। ਇੱਕ ਦਿਨ ਉਸ ਨੇ ਰਾਜ ਨੂੰ ਆਪਣੇ ਪਿਆਰ ਦੀ ਯਾਦ ਦਿਵਾਈ, ਪਰ ਉਹ ਕਹਿੰਦਾ ਰਿਹਾ ਕਿ ਪਰਿਵਾਰ ਪਹਿਲਾਂ ਆਉਂਦਾ ਹੈ। ਇਹ ਸੁਣ ਕੇ ਸਿਮਰਨ ਟੁੱਟ ਗਈ। ਉਸ ਨੂੰ ਅਹਿਸਾਸ ਹੋਇਆ ਕਿ ਉਹ ਇਕੱਲੀ ਹੈ। ਇਹ ਕਹਾਣੀ ਤੁਹਾਨੂੰ ਭਾਵੁਕ ਕਰ ਦੇਵੇਗੀ, ਕਿਉਂਕਿ ਇਹ ਅਸਲ ਜ਼ਿੰਦਗੀ ਵਾਂਗ ਹੈ, ਜਿੱਥੇ ਖੁਸ਼ੀਆਂ ਤੇ ਗਮ ਇੱਕ ਨਾਲ ਹੀ ਆਉਂਦੇ ਹਨ। ਸਿਮਰਨ ਨੇ ਫੈਸਲਾ ਕੀਤਾ ਕਿ ਉਹ ਲੜੇਗੀ, ਪਰ ਕਿਵੇਂ? ਇਹ ਅੱਗੇ ਸੁਣੋ। ਹੌਲੀ-ਹੌਲੀ ਸਿਮਰਨ ਦੀ ਜ਼ਿੰਦਗੀ ਵਿੱਚ ਹਨੇਰਾ ਛਾ ਗਿਆ। ਉਹ ਰੋਜ਼ ਰਾਤ ਨੂੰ ਜਾਗ ਕੇ ਰੋਂਦੀ ਰਹਿੰਦੀ, ਆਪਣੇ ਸੁਪਨਿਆਂ ਨੂੰ ਯਾਦ ਕਰਦੀ। ਉਸ ਨੂੰ ਯਾਦ ਆਉਂਦਾ ਸੀ ਕਿ ਵਿਆਹ ਤੋਂ ਪਹਿਲਾਂ ਰਾਜ ਕਿੰਨਾ ਪਿਆਰ ਨਾਲ ਗੱਲਾਂ ਕਰਦਾ ਸੀ, ਉਸ ਨੂੰ ਵਾਅਦੇ ਕਰਦਾ ਕਿ ਹਮੇਸ਼ਾ ਉਸ ਨੂੰ ਖੁਸ਼ ਰੱਖੇਗਾ। ਪਰ ਹੁਣ ਉਹ ਵਾਅਦੇ ਝੂਠੇ ਲੱਗਦੇ ਸਨ। ਇੱਕ ਦਿਨ ਘਰ ਵਿੱਚ ਇੱਕ ਵੱਡੀ ਘਟਨਾ ਵਾਪਰੀ। ਰਾਜ ਦੇ ਭਰਾ ਨੇ ਨਸ਼ੇ ਵਿੱਚ ਘਰ ਦੇ ਪੈਸੇ ਚੋਰੀ ਕੀਤੇ ਤੇ ਭੱਜ ਗਿਆ। ਸੱਸ ਨੇ ਸਾਰਾ ਇਲਜ਼ਾਮ ਸਿਮਰਨ ਤੇ ਲਾ ਦਿੱਤਾ, ਕਹਿੰਦੀ ਕਿ ਤੂੰ ਹੀ ਉਸ ਨੂੰ ਗਲਤ ਰਾਹ ਤੇ ਲੈ ਗਈ ਹੈ। ਰਾਜ ਨੇ ਬਿਨਾਂ ਸੋਚੇ ਸਿਮਰਨ ਨੂੰ ਘਰੋਂ ਕੱਢ ਦਿੱਤਾ ਤੇ ਉਸ ਨੂੰ ਕਿਹਾ ਕਿ ਤੂੰ ਮੇਰੀ ਜ਼ਿੰਦਗੀ ਤਬਾਹ ਕਰ ਦਿੱਤੀ ਹੈ। ਸਿਮਰਨ ਰਸਤੇ ਤੇ ਖੜ੍ਹੀ ਰਹਿ ਗਈ। ਉਸ ਕੋਲ ਨਾ ਪੈਸੇ ਸਨ, ਨਾ ਕੋਈ ਥਾਂ।
ਉਹ ਆਪਣੇ ਮਾਪਿਆਂ ਕੋਲ ਗਈ, ਪਰ ਉੱਥੇ ਵੀ ਲੋਕਾਂ ਨੇ ਉਸ ਨੂੰ ਤਾਨੇ ਮਾਰੇ, ਕਹਿੰਦੇ ਕਿ ਤੂੰ ਕਿਉਂ ਨਹੀਂ ਸਹਿੰਦੀ। ਸਿਮਰਨ ਨੇ ਫੈਸਲਾ ਕੀਤਾ ਕਿ ਉਹ ਆਪਣੇ ਪੈਰਾਂ ਤੇ ਖੜ੍ਹੀ ਹੋਵੇਗੀ। ਉਸ ਨੇ ਇੱਕ ਛੋਟੀ ਨੌਕਰੀ ਸ਼ੁਰੂ ਕੀਤੀ ਤੇ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਬਣਾਉਣ ਲੱਗੀ। ਪਰ ਅੰਦਰੋਂ ਉਹ ਟੁੱਟ ਚੁੱਕੀ ਸੀ। ਉਸ ਨੂੰ ਨੀਂਦ ਨਹੀਂ ਆਉਂਦੀ, ਖਾਣਾ ਨਹੀਂ ਚੰਗਾ ਲੱਗਦਾ। ਇੱਕ ਦਿਨ ਉਸ ਨੂੰ ਪਤਾ ਲੱਗਾ ਕਿ ਰਾਜ ਨੇ ਉਸ ਨੂੰ ਤਲਾਕ ਦੇਣ ਲਈ ਅਰਜ਼ੀ ਪਾ ਦਿੱਤੀ ਹੈ ਤੇ ਉਸ ਨੇ ਆਪਣੇ ਪਰਿਵਾਰ ਨੂੰ ਬਚਾਉਣ ਲਈ ਸਿਮਰਨ ਨੂੰ ਗਲਤ ਠਹਿਰਾਇਆ ਹੈ। ਇਹ ਸੁਣ ਕੇ ਸਿਮਰਨ ਦਾ ਦਿਲ ਟੁੱਟ ਗਿਆ। ਉਹ ਸੋਚਦੀ ਰਹੀ ਕਿ ਉਸ ਨੇ ਕੀ ਗਲਤੀ ਕੀਤੀ ਹੈ। ਪਰ ਜ਼ਿੰਦਗੀ ਨੇ ਉਸ ਨੂੰ ਇੱਕ ਨਵਾਂ ਮੋੜ ਦਿੱਤਾ। ਉਸ ਨੂੰ ਇੱਕ ਨਵਾਂ ਦੋਸਤ ਮਿਲਿਆ ਜੋ ਉਸ ਨੂੰ ਸਹਾਰਾ ਦਿੰਦਾ। ਉਹ ਦੋਸਤ ਉਸ ਨੂੰ ਕਹਿੰਦਾ ਕਿ ਤੂੰ ਮਜ਼ਬੂਤ ਹੈ, ਆਪਣੇ ਲਈ ਲੜ। ਸਿਮਰਨ ਨੇ ਅਦਾਲਤ ਵਿੱਚ ਕੇਸ ਕੀਤਾ ਤੇ ਉੱਥੇ ਸਾਰੇ ਰਾਜ਼ ਖੁੱਲ੍ਹ ਗਏ। ਰਾਜ ਦਾ ਪਰਿਵਾਰ ਝੂਠਾ ਸਾਬਤ ਹੋਇਆ ਤੇ ਸਿਮਰਨ ਨੂੰ ਇਨਸਾਫ ਮਿਲਿਆ। ਪਰ ਉਸ ਦੀ ਜ਼ਿੰਦਗੀ ਤਾਂ ਤਬਾਹ ਹੋ ਚੁੱਕੀ ਸੀ। ਉਹ ਹੁਣ ਵਿਸ਼ਵਾਸ ਨਹੀਂ ਕਰ ਸਕਦੀ ਕਿਸੇ ਤੇ। ਇਹ ਕਹਾਣੀ ਤੁਹਾਨੂੰ ਸਿਖਾਏਗੀ ਕਿ ਵਿਆਹ ਵਿੱਚ ਸੱਚਾਈ ਕਿੰਨੀ ਜ਼ਰੂਰੀ ਹੈ ਤੇ ਔਰਤ ਨੂੰ ਆਪਣੇ ਹੱਕਾਂ ਲਈ ਲੜਨਾ ਚਾਹੀਦਾ ਹੈ। ਅੱਗੇ ਵੀ ਇਸ ਵਿੱਚ ਬਹੁਤ ਡਰਾਮਾ ਹੈ ਜੋ ਤੁਹਾਨੂੰ ਬੰਨ੍ਹ ਕੇ ਰੱਖੇਗਾ। ਸਿਮਰਨ ਨੇ ਅਦਾਲਤ ਵਿੱਚ ਜਿੱਤ ਤਾਂ ਪ੍ਰਾਪਤ ਕੀਤੀ, ਪਰ ਉਸ ਨੂੰ ਆਪਣੀ ਜ਼ਿੰਦਗੀ ਵਾਪਸ ਨਹੀਂ ਮਿਲੀ। ਉਹ ਰੋਜ਼ ਆਪਣੇ ਆਪ ਨੂੰ ਆਈਨੇ ਵਿੱਚ ਵੇਖਦੀ ਤੇ ਪੁੱਛਦੀ ਕਿ ਮੈਂ ਕੀ ਗਲਤੀ ਕੀਤੀ ਹੈ। ਉਸ ਨੂੰ ਯਾਦ ਆਉਂਦਾ ਵਿਆਹ ਵਾਲਾ ਦਿਨ, ਜਿੱਥੇ ਹਰ ਪਾਸੇ ਖੁਸ਼ੀ ਸੀ, ਗੀਤ ਗਾਏ ਜਾ ਰਹੇ ਸਨ ਤੇ ਲੋਕ ਵਧਾਈਆਂ ਦੇ ਰਹੇ ਸਨ। ਪਰ ਹੁਣ ਉਹ ਖੁਸ਼ੀਆਂ ਇੱਕ ਸੁਪਨਾ ਲੱਗਦੀਆਂ ਸਨ। ਉਸ ਨੇ ਆਪਣੀ ਨੌਕਰੀ ਵਿੱਚ ਤਰੱਕੀ ਕੀਤੀ ਤੇ ਹੁਣ ਉਹ ਇੱਕ ਸਫਲ ਔਰਤ ਬਣ ਗਈ ਸੀ, ਪਰ ਅੰਦਰੋਂ ਖਾਲੀ ਸੀ। ਇੱਕ ਦਿਨ ਰਾਜ ਉਸ ਕੋਲ ਆਇਆ ਤੇ ਮਾਫੀ ਮੰਗੀ, ਕਹਿੰਦਾ ਕਿ ਮੈਂ ਗਲਤ ਸੀ, ਮੇਰੇ ਪਰਿਵਾਰ ਨੇ ਮੈਨੂੰ ਅੰਨ੍ਹਾ ਬਣਾ ਦਿੱਤਾ ਸੀ। ਸਿਮਰਨ ਨੇ ਉਸ ਨੂੰ ਵੇਖ ਕੇ ਰੋ ਦਿੱਤਾ, ਪਰ ਉਸ ਨੇ ਕਿਹਾ ਕਿ ਹੁਣ ਬਹੁਤ ਦੇਰ ਹੋ ਗਈ ਹੈ। ਉਹ ਆਪਣੀ ਜ਼ਿੰਦਗੀ ਵਿੱਚ ਅੱਗੇ ਵਧ ਗਈ ਤੇ ਨਵੇਂ ਸੁਪਨੇ ਵੇਖਣ ਲੱਗੀ। ਪਰ ਇਹ ਕਹਾਣੀ ਇੱਥੇ ਖਤਮ ਨਹੀਂ ਹੁੰਦੀ, ਕਿਉਂਕਿ ਜ਼ਿੰਦਗੀ ਵਿੱਚ ਹਰ ਮੋੜ ਤੇ ਨਵੀਂ ਚੁਣੌਤੀ ਆਉਂਦੀ ਹੈ। ਸਿਮਰਨ ਨੇ ਆਪਣੇ ਅਨੁਭਵ ਨੂੰ ਇੱਕ ਕਿਤਾਬ ਵਿੱਚ ਲਿਖਿਆ ਜੋ ਬਹੁਤ ਮਸ਼ਹੂਰ ਹੋਈ ਤੇ ਉਸ ਨੇ ਹੋਰ ਔਰਤਾਂ ਨੂੰ ਪ੍ਰੇਰਿਤ ਕੀਤਾ ਕਿ ਉਹ ਆਪਣੇ ਹੱਕਾਂ ਲਈ ਲੜਨ। ਇਹ ਕਹਾਣੀ ਤੁਹਾਨੂੰ ਭਾਵੁਕ ਕਰੇਗੀ, ਕਿਉਂਕਿ ਇਹ ਅਸਲੀਅਤ ਤੇ ਆਧਾਰਿਤ ਹੈ, ਜਿੱਥੇ ਔਰਤਾਂ ਨੂੰ ਅਕਸਰ ਅਜਿਹੇ ਮੋੜਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਸਿਮਰਨ ਵਾਂਗ ਮਜ਼ਬੂਤ ਬਣੋ ਤੇ ਆਪਣੀ ਜ਼ਿੰਦਗੀ ਨੂੰ ਆਪ ਬਣਾਓ। ਇਹ ਕਹਾਣੀ ਦਾ ਅੰਤ ਨਹੀਂ, ਬਲਕਿ ਇੱਕ ਨਵੀਂ ਸ਼ੁਰੂਆਤ ਹੈ ਜੋ ਤੁਹਾਨੂੰ ਸੋਚਣ ਤੇ ਮਜ਼ਬੂਤ ਹੋਣ ਲਈ ਮਜਬੂਰ ਕਰੇਗੀ।
ਇਸ ਕਹਾਣੀ ਵਿੱਚ ਸਿਮਰਨ ਨੇ ਬਹੁਤ ਕੁਝ ਸਹਿਆ, ਪਰ ਉਸਨੇ ਹਾਰ ਨਹੀਂ ਮੰਨੀ। ਉਹ ਹੁਣ ਇੱਕ ਸਮਾਜ ਸੇਵੀ ਬਣ ਗਈ ਹੈ, ਜੋ ਹੋਰ ਕੁੜੀਆਂ ਨੂੰ ਵਿਆਹ ਤੋਂ ਪਹਿਲਾਂ ਪਰਿਵਾਰ ਬਾਰੇ ਪੂਰੀ ਜਾਂਚ ਕਰਨ ਦੀ ਸਲਾਹ ਦਿੰਦੀ ਹੈ। ਉਸ ਨੂੰ ਯਾਦ ਆਉਂਦਾ ਉਹ ਮੋੜ ਜਿੱਥੇ ਉਸ ਦੀ ਜ਼ਿੰਦਗੀ ਤਬਾਹ ਹੋ ਗਈ, ਪਰ ਉਹ ਉਸ ਨੂੰ ਆਪਣੀ ਤਾਕਤ ਬਣਾ ਲਿਆ। ਰਾਜ ਨੇ ਵੀ ਆਪਣੇ ਪਰਿਵਾਰ ਨੂੰ ਛੱਡ ਦਿੱਤਾ ਤੇ ਨਵੀਂ ਜ਼ਿੰਦਗੀ ਸ਼ੁਰੂ ਕੀਤੀ, ਪਰ ਉਹ ਹਮੇਸ਼ਾ ਪਛਤਾਵਾ ਕਰਦਾ ਰਹਿੰਦਾ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਵਿਆਹ ਇੱਕ ਰਿਸ਼ਤਾ ਹੈ ਜੋ ਵਿਸ਼ਵਾਸ ਤੇ ਸੱਚਾਈ ਤੇ ਆਧਾਰਿਤ ਹੋਣਾ ਚਾਹੀਦਾ ਹੈ। ਸਹੁਰੇ ਘਰ ਵਿੱਚ ਆਉਣ ਵਾਲੇ ਮੋੜਾਂ ਨੂੰ ਸਹਿਣਾ ਨਹੀਂ, ਬਲਕਿ ਉਹਨਾਂ ਨਾਲ ਲੜਨਾ ਚਾਹੀਦਾ ਹੈ। ਮੈਸੇਜ ਇਹ ਹੈ ਕਿ ਹਰ ਕੁੜੀ ਨੂੰ ਆਪਣੇ ਹੱਕਾਂ ਬਾਰੇ ਜਾਗਰੂਕ ਹੋਣਾ ਚਾਹੀਦਾ ਤੇ ਪਰਿਵਾਰ ਨੂੰ ਵੀ ਔਰਤਾਂ ਦੀ ਇੱਜ਼ਤ ਕਰਨੀ ਚਾਹੀਦੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।